ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਪਹਿਲਾਂ ਪਾਣ ਆਈ ਸੀ ਜੀ ਮੈਂ ਕਾਵਾਂ ਨੂੰ ਦਾਣਾ। ਦੇਖੋ ਜੀ, ਕਾਵਾਂ ਨੂੰ ਦਾਣਾ ਪਾਇਆ ਤੇ ਦੇਖ ਲਓ ਉੱਡ ਉੱਡ ਕੇ ਨਾ ਇੱਕ ਦੂਜੇ ਨੂੰ ਬੁਲਾ ਰਹੇ ਆ। ਤੁਹਾਨੂੰ ਪਤਾ ਜੇਕਰ ਤੁਹਾਡੇ ਵੀ ਨੇੜੇ ਤੇੜੇ ਕਾਂ ਹੈ ਤੇ ਤੁਸੀਂ ਨਾ ਸਾਰਿਆਂ ਨੂੰ ਕਾਵਾਂ ਨੂੰ ਜ਼ਰੂਰ ਦਾਣਾ ਕੁਛ ਨਾ ਕੁਛ ਪਾਇਆ ਕਰੋ ਤੇ ਪਾਣੀ ਰੱਖਿਆ ਕਰੋ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਹੈ ਤੇ ਪਾਣੀ ਕਿਤੇ ਵੀ ਚੱਲ ਨਹੀਂ ਰਿਹਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮੇਰੇ ਲੱਗਿਆ ਹੋਇਆ ਇਲਾਇਚੀ ਦਾ ਬੂਟਾ, ਇਹ ਇਲਾਇਚੀ ਦਾ ਬੂਟਾ ਲੱਗਿਆ ਹੋਇਆ ਜੀ, ਇਲਾਇਚੀਆਂ ਆਈਆਂ, ਬਹੁਤ ਸੋਹਣਾ ਫਲ ਆਇਆ ਹੋਇਆ। ਤੇ ਦੇਖੋ ਤੁਹਾਨੂੰ ਵੀ ਦਿਖਾਉਂਦੀ ਆ ਮੈਂ, ਬੜੇ ਮਤਲਬ ਮਨ ਖੁਸ਼ ਹੁੰਦਾ। ਤੇ ਆਹ ਦੇਖ ਲਓ, ਕਾਵਾਂ ਨੇ ਕਾਂ ਬੁਲਾ ਬੁਲਾ ਕੇ ਕੁਛ ਨਾ ਕੁਛ ਇਕੱਠੇ ਕਰ ਲਏ ਨੇ। ਤੇ ਆਹ ਮੇਰਾ ਨਾ ਨਾਲ ਦੇਖ ਰਹੇ ਹੋਣੇ ਚੰਪਾ ਦਾ ਪਲਾਂਟ ਹੈ ਤੇ ਇਹਦੇ ਵਿੱਚ ਘਾਹ ਬਹੁਤ ਜ਼ਿਆਦਾ ਉੱਗ ਗਿਆ। ਤੇ ਆਹ ਦੇਖ ਲਓ, ਕਈ ਕਾਂ ਬੈਠੇ ਹੋਏ ਨੇ ਤੇ ਮੈਨੂੰ ਜਦੋਂ ਮੈਂ ਇਹਨਾਂ ਨੂੰ ਦੇਖਦੀ ਹਾਂ ਨਾ, ਮੈਨੂੰ ਬੜੇ ਸਕੂਨ ਜਿਹਾ ਮਿਲਦਾ। ਤੇ ਇਹਨਾਂ ਦੇ ਵਿੱਚ ਇੱਕ ਤਾਂ ਇੰਨੀ ਏਕਤਾ ਤੇ ਪਿਆਰ ਦੇਖ ਕੇ ਬੜਾ ਮਨ ਖੁਸ਼ ਹੁੰਦਾ। ਤੇ ਆਹ ਦੇਖ ਲਓ, ਤਾਰ ਤੇ ਵੀ ਬੈਠੇ ਹੋਏ ਆ, ਮਤਲਬ ਰਲ ਮਿਲ ਕੇ ਇਹਨਾਂ ਦੇ ਵਿੱਚ ਇੰਨਾ ਪਿਆਰ ਹੈ ਕਿ ਰਲ ਮਿਲ ਕੇ ਇੱਕ ਦੂਜੇ ਨੂੰ ਬੁਲਾਉਂਦੇ ਆ, ਰਲ ਕੇ ਖਾਂਦੇ ਆ। ਤੇ ਕਹਿਣਾ ਪਰਮਾਤਮਾ ਕਦੀ ਇਨਸਾਨਾਂ ਦੇ ਵਿੱਚ ਵੀ ਐਵੇਂ ਦਾ ਪਿਆਰ ਹੋਵੇ ਤੇ ਵਾਹਿਗੁਰੂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਨਾ ਜੀ। ਤੇ ਆਹ ਦੇਖੋ ਜੀ, ਇਹ ਲੱਗੀਆਂ ਸਾਡੇ ਸ਼ਿਮਲਾ ਮਿਰਚ। ਮੈਂ ਨਾ ਬੂਟੇ ਲਿਆਈ ਸੀਗੀ ਉਸ ਟਾਈਮ ਤੇ, ਮੈਂ ਪੰਦਰਾਂ ਪੰਦਰਾਂ ਰੁਪਏ ਦੇ ਬੂਟੇ ਲਿਆ ਕੇ ਲਾਏ ਸੀ, ਤਿੰਨ ਚਾਰ ਲਿਆਈ ਸੀਗੀ, ਚਾਰ ਤੇ ਚਾਰਾਂ ਦੇ ਚਾਰ ਮੇਰੇ ਬਿਲਕੁਲ ਕਾਇਮ ਨੇ, ਬਹੁਤ ਵਧੀਆ। ਤੇ ਆਹ ਲੱਗਿਆ ਹੋਇਆ ਸਾਡੇ ਪੁਦੀਨਾ, ਤੇ ਪੁਦੀਨੇ ਦੀ ਚਟਨੀ ਅੱਜ ਕੱਲ੍ਹ ਅੰਬੀ ਪਾ ਕੇ ਬਣਾਓ, ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਬਹੁਤ ਟੇਸਟੀ ਲੱਗਦੀ ਹੈ, ਦਹੀਂ ਲੱਸੀ ਵਗੈਰਾ ਦੇ ਨਾਲ ਖਾਓ, ਹਨਾ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ।
ਤੇ ਲਓ ਜੀ, ਇੱਧਰ ਆਪਾਂ ਆਪਣੀ ਛੱਤ ਤੋਂ ਆ ਗਏ ਸੀ, ਮੈਂ ਕਿਹਾ ਚਲੋ ਘਰ ਦੇ ਕੰਮ ਕਰਨੇ ਆ, ਨਾਸ਼ਤਾ ਪਾਣੀ ਬਣਾ ਲਿਆ ਸੀ, ਠੀਕ ਹੈ ਜੀ। ਹੁਣ ਆਪਣੀ ਰਸੋਈ ਵਗੈਰਾ ਸਾਫ਼ ਕਰਾਂਗੇ, ਆਪਣੇ ਭਾਂਡੇ ਮਾਂਜਾਂਗੇ, ਆਪਣੇ ਕੰਮਾਂ ਤੋਂ ਫ੍ਰੀ ਹੋਵਾਂਗੇ। ਬਾਕੀ ਜੋ ਵੀ ਰੈਸਿਪੀ ਵਗੈਰਾ ਬਣਾਵਾਂਗੇ ਜਾਂ ਕੁਝ ਵੀ ਕਰਾਂਗੀ, ਜੇ ਸਬਜ਼ੀ ਬਣਾਈ ਜਾਂ ਕੁਝ ਵੀ ਬਣਾਇਆ, ਤੁਹਾਡੇ ਨਾਲ ਇਸੇ ਤਰ੍ਹਾਂ ਰੂਟੀਨ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਹੁਤ ਸਾਰਾ ਪਿਆਰ ਦਿੰਦੇ, ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਬਹੁਤ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਜਦੋਂ ਵਧੀਆ ਵਧੀਆ ਜਿਹੀਆਂ ਭੈਣਾਂ ਮੈਨੂੰ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ। ਤੁਹਾਡੇ ਪਿਆਰ ਸਦਕਾ ਮੈਂ ਇੱਥੇ ਪਹੁੰਚੀ ਹਾਂ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਪਿਆਰ ਤੇ ਸਪੋਰਟ ਬਣਾਏ ਰੱਖਿਓ, ਬਾਕੀ ਬਣੇ ਰਹੋ ਭਾਈ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜੇਕਰ ਤੁਸੀਂ ਵੀ ਜਾਨਵਰਾਂ ਨੂੰ ਪਾਓਗੇ ਨਾ ਤੇ ਦੇਖਿਓ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲੇਗਾ ਤੇ ਤੁਹਾਡੇ ਘਰ ਬਰਕਤਾਂ ਹੀ ਬਰਕਤਾਂ ਹੋਣਗੀਆਂ, ਇਹ ਚੀਜ਼ ਦਾ ਵਿਸ਼ਵਾਸ ਕਰਿਓ, ਕਿਉਂਕਿ ਇਹ ਬਿਲਕੁਲ ਸੱਚ ਹੈ। ਕਹਿੰਦੇ ਸਾਡੇ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਆਪਾਂ ਜਾਨਵਰਾਂ ਨੂੰ, ਪਸ਼ੂ ਪੰਛੀਆਂ ਨੂੰ, ਹੈ ਨਾ, ਬਿਨ ਅਨਬੋਲ ਦਾ ਧੰਨ ਹੈ ਵੀ ਬੋਲਦੇ ਨਹੀਂ ਹੈਗੇ, ਆਪਾਂ ਇਹਨਾਂ ਨੂੰ ਬਿਨਾਂ ਮਤਲਬ ਬੋਲਿਆਂ ਹੀ ਆਪਾਂ ਖਾਣਾ ਦਾਣਾ ਦਿੰਦੇ ਹਾਂ ਨਾ, ਤੇ ਸਾਡੇ ਘਰ 'ਚ ਬਹੁਤ ਜ਼ਿਆਦੀਆਂ ਬਰਕਤਾਂ ਆਉਂਦੀਆਂ।
ਤੇ ਲਓ ਜੀ, ਇੱਧਰ ਆਪਾਂ ਕਰਨ ਲੱਗੇ ਹਾਂ ਜੀ ਕਣਕ ਦੀ ਸਫਾਈ। ਇਹ ਕਣਕ ਧੋਤੀ ਸੀ, ਸੁਕਾ ਲਈ ਸੀਗੀ ਅਸੀਂ, ਠੀਕ ਹੈ ਜੀ। ਧੋ ਕੇ ਨਾ ਸਾਨੂੰ ਬਰੀਕ ਬਰੀਕ ਇਹਦੇ 'ਚ ਬੜੀ ਜਵੀ ਜਿਹੀ ਹੁੰਦੀ ਹੈ, ਇਹਦੀ ਵਜ੍ਹਾ ਨਾਲ ਨਾ ਫਿਰ ਆਟਾ ਕਾਲਾ ਆਉਂਦਾ, ਨਾਲੇ ਜਿਹੜੀ ਬਰੀਕ ਬਰੂਕ ਕੰਕਰੀ ਵਗੈਰਾ ਹੁੰਦੀ ਉਹ ਵੀ ਨਿਕਲ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਦਈਏ। ਆਟਾ ਸਾਡਾ ਬਿਲਕੁਲ ਹੁਣ ਹੋ ਗਿਆ ਜੀ ਖਤਮ। ਇੱਕ ਦੋ ਦਿਨ ਪਹਿਲਾਂ ਹੀ ਮੈਂ ਪਸਵਾ ਲੈਂਦੀ ਹੁੰਦੀ ਹਾਂ ਤਾਜ਼ਾ ਤਾਜ਼ਾ ਆਟਾ, ਇਸ ਕਰਕੇ ਮੈਂ ਕਿਹਾ ਚਲੋ ਜੋ ਦੇਖਦੇ ਹਾਂ ਇਹਦੇ 'ਚ ਕੋਈ ਮਿੱਟੀ ਵਗੈਰਾ ਵੈਸੇ ਤਾਂ ਹੁੰਦੀ ਨਹੀਂ, ਜਦੋਂ ਧੋਂਦੇ ਹਾਂ ਸਾਰੀ ਮਿੱਟੀ ਨਿਕਲ ਜਾਂਦੀ ਹੈ। ਔਰ ਆਟਾ ਇਹਦੇ ਨਾਲ ਹੀ ਨਾ ਰੋਟੀ ਫਿਰ ਸਾਡੀ ਐਨ ਵੀ ਵਧੀਆ ਆਉਂਦੀ ਐਨ ਚਿੱਟੀ।
ਤੇ ਬਸ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਤੁਸੀਂ ਵੀ, ਜੇਕਰ ਜਾਨਵਰਾਂ ਨੂੰ ਪਾਣੀ ਜਾਂ ਪਸ਼ੂ ਪੰਛੀਆਂ ਨੂੰ, ਜਿਵੇਂ ਕੁੱਤੇ ਨੂੰ ਆਪਾਂ ਰੋਟੀ ਪਾਉਂਦੇ ਹਾਂ ਨਾ ਜੀ, ਇਹਨਾਂ ਨਾਲ ਜੇਕਰ ਆਪਣੇ ਬੱਚਿਆਂ ਦੀਆਂ ਬਹੁਤ ਸਾਰੀਆਂ ਆਪਣੇ ਬੱਚਿਆਂ ਨੂੰ ਵੀ ਦੁਆਵਾਂ ਮਿਲਦੀਆਂ, ਠੀਕ ਹੈ ਜੀ। ਜਿਨ੍ਹਾਂ ਦੇ ਵੀ ਕੰਮ ਕਈ ਵਾਰੀ ਰੁਕੇ ਹੁੰਦੇ ਆ ਨਾ, ਤੁਸੀਂ ਦੇਖਿਓ ਤੁਹਾਨੂੰ ਬਹੁਤ ਜਲਦੀ ਇਹਨਾਂ ਦੀਆਂ ਅਸੀਸਾਂ, ਇੰਨੀਆਂ ਆਤਮਾ ਅਸੀਸਾਂ ਦੇਣਗੀਆਂ ਨਾ, ਤੁਹਾਡੇ ਹਰ ਇੱਕ ਰੁਕੇ ਹੋਏ ਕੰਮ ਹੋਣਗੇ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਇਹੀ ਕੋਸ਼ਿਸ਼ ਕਰਦੀ ਹਾਂ, ਦੱਸਦੀ ਪਈ ਹਾਂ ਕਿ ਤੁਸੀਂ ਜ਼ਰੂਰ, ਅੱਜ ਕੱਲ੍ਹ ਗਰਮੀਆਂ ਹੈ ਜੀ, ਇਹਨਾਂ ਨੂੰ ਪਾਣੀ ਜ਼ਰੂਰ ਰੱਖ ਕੇ ਆਇਆ ਕਰੋ ਕੁੱਜੇ ਦੇ ਵਿੱਚ, ਡੱਬੇ 'ਚ, ਜਿਸ ਤਰ੍ਹਾਂ ਵੀ ਤੁਹਾਡਾ ਮਨ ਕਰਦਾ, ਜਾਂ ਸੇਵੀਆਂ ਲੈ ਲਈਆਂ, ਕਣੀਆਂ ਲੈ ਲਈਆਂ, ਚੂਰੀ ਬਣਾ ਕੇ ਸਿੱਟਤੀ, ਕੁਛ ਨਾ ਕੁਛ। ਮਤਲਬ ਕੋਸ਼ਿਸ਼ ਇਹੀ ਕਰਿਆ ਕਰੋ ਕਿ ਵੱਧ ਤੋਂ ਵੱਧ ਇਹਨਾਂ ਨੂੰ ਨਾ ਤੁਸੀਂ ਜਿੰਨਾ ਹੋ ਸਕੇ ਸਵੇਰੇ ਸਵੇਰੇ ਅਨਾਜ ਪਾ ਕੇ ਆਇਆ ਕਰੋ, ਕਿਉਂਕਿ ਹੁਣ ਜੀਰੀਆਂ ਵਗੈਰਾ ਕੁਛ ਲੱਗ ਨਹੀਂ ਰਹੀਆਂ। ਅੱਗੋਂ ਅੱਗੋਂ ਜਿਉਂ ਜਿਉਂ ਜੀਰੀਆਂ ਲੱਗਣਗੀਆਂ ਤੇ ਪਾਣੀ ਵੀ ਆਉਣਾ ਸ਼ੁਰੂ ਹੋ ਜਾਏਗਾ ਨਾ। ਕੁਛ ਤਾਂ ਇਹ ਪਿਆਸੇ ਬਹੁਤ ਹੁੰਦੇ ਹੈ ਤੇ ਇਹਨਾਂ ਨੂੰ ਪਾਣੀ ਪਾਉਣਾ ਬਹੁਤ ਜ਼ਰੂਰੀ ਹੈ ਤੇ ਬਹੁਤ ਹੀ ਜ਼ਿਆਦਾ ਪੁੰਨ ਦਾ ਕੰਮ ਹੈ।
ਤੇ ਲਓ ਜੀ, ਇੱਧਰ ਸਾਡਾ ਸਾਰਾ ਕੰਮ ਹੋ ਗਿਆ। ਜਿਹੜੀ ਮੇਨ ਸੀਗਾ ਨਾ, ਮੈਨੂੰ ਇਹ ਟੈਨਸ਼ਨ ਰਹਿੰਦੀ ਹੈ ਕਿ ਮੇਰਾ ਇਹ ਕੰਮ ਬਸ ਹੋ ਜੇ, ਫਿਰ ਸਮਝ ਲਓ ਸਾਰੇ ਕੰਮ ਹੋ ਗਏ। ਧੋਣਾ ਤਾਂ ਧੋਣਾ, ਬਸ ਆਹ ਜਦੋਂ ਸਾਫ਼ ਕਰਨੀ ਹੁੰਦੀ ਹੈ ਨਾ, ਬੜੀ ਮੁਸ਼ਕਲ ਆ। ਤੁਸੀਂ ਦੇਖੋ ਕਿੰਨਾ ਗੰਦ ਨਿਕਲਦਾ। ਜੇਕਰ ਅਸੀਂ ਆਹ ਵਾਲਾ ਗੰਦ ਨਾ ਕੱਢੀਏ ਤੇ ਸਾਡਾ ਆਟਾ ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ ਇਹ ਚੀਜ਼ ਨੂੰ ਕਿ ਸਾਡਾ ਆਟਾ ਨਾ ਕਾਲਾ ਆਉਂਦਾ। ਜਦੋਂ ਆਪਾਂ ਬਾਹਰ ਦੀਆਂ ਚੀਜ਼ਾਂ ਲੈਂਦੇ ਹਾਂ ਨਾ, ਸਾਨੂੰ ਕੋਈ ਵੀ ਇੰਨੀ ਸਾਫ਼ ਸਫਾਈ ਦੇ ਨਾਲ ਚੀਜ਼ ਨਹੀਂ ਦਿੰਦਾ, ਹਨਾ। ਬਾਹਰ ਦਾ ਆਟਾ ਆਪਾਂ ਜ਼ਰੂਰ ਖਾਂਦੇ ਹਾਂ। ਤੇ ਆਹ ਦੇਖ ਲਓ, ਇਹਦੇ ਨਾਲ ਸਾਡੀਆਂ ਕਾਲੀਆਂ ਰੋਟੀਆਂ ਆਉਂਦੀਆਂ, ਪੂਰੀਆਂ ਵੀ ਸਾਡੀਆਂ ਕਾਲੀਆਂ। ਅਸੀਂ ਕਦੇ ਵੀ ਪੂਰੀਆਂ ਮੈਦਾ ਜਾਂ ਕੁਛ ਨਹੀਂ ਪਾ ਕੇ ਬਣਾਉਂਦੇ ਹੁੰਦੇ, ਇਹੀ ਪਾ ਕੇ ਬਣਾਉਂਦੇ ਹੁੰਦੇ ਆ, ਮਤਲਬ ਆਟਾ ਹੀ, ਸੌਰੀ, ਤੇ ਆਟੇ 'ਚ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਹੈ। ਬਸ ਇਹਨਾਂ ਥੋੜ੍ਹੀ ਮਿਹਨਤ ਜ਼ਰੂਰ ਹੁੰਦੀ ਹੈ। ਦੇਖੋ, ਮਿਹਨਤ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ ਨਾ। ਬਸ ਇਹ ਆਪਣੇ ਹੱਥਾਂ ਦਾ ਖਾਇਆ ਹੋਇਆ, ਆਪਣੇ ਹੱਥਾਂ ਦਾ ਬਣਾਇਆ ਹੋਇਆ ਸਭ ਕੁਛ ਵਧੀਆ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮਤਲਬ ਕਿੰਨਾ ਕੁਆੜਾ ਨਿਕਲ ਜਾਂਦਾ, ਦੇਖ ਲਓ ਤੁਸੀਂ ਕਿੰਨਾ ਗੰਦ ਨਿਕਲ ਜਾਂਦਾ, ਜੋ ਕਿ ਸਾਨੂੰ ਇਹ ਬਹੁਤ ਨੁਕਸਾਨ ਦਿੰਦੀਆਂ ਚੀਜ਼ਾਂ। ਹੁਣ ਇਹ ਜਿਹੜੀ ਬਰੀਕ ਬਰੀਕ ਜਵੀ ਹੈ, ਨਾਲੇ ਖੇਤਾਂ 'ਚ ਵੀ ਕਹਿੰਦੇ ਬਹੁਤ ਵਧੀਆ ਨਹੀਂ ਹੁੰਦੀ। ਤੇ ਆਹ ਦੇਖੋ ਕਿੰਨਾ ਗੰਦ ਨਿਕਲਿਆ, ਇਹ ਸਾਰਾ ਗੰਦ ਸਭ ਤੋਂ ਵੱਡਾ ਹੀ ਟੈਨਸ਼ਨ ਹੁੰਦੀ ਹੈ ਮੈਨੂੰ। ਤਾਂ ਹੀ ਮੈਂ ਨਾ ਹਮੇਸ਼ਾ ਧੋ ਕੇ ਤੇ ਆਪਣੇ ਹੱਥਾਂ ਨਾਲ ਇਹੀ ਝਾੜ ਕੇ ਤਾਂ ਦਿੰਦੀ ਹੁੰਦੀ ਹਾਂ। ਸਗੋਂ ਮੈਨੂੰ ਇੱਦਾਂ ਪੀਸਣਾ ਕਰਨਾ ਬੜਾ ਮੁਸ਼ਕਲ ਲੱਗਦਾ, ਧੋਣਾ ਤੇ ਆਹ ਕਰਨਾ ਮੈਨੂੰ ਸੌਖਾ ਲੱਗਦਾ। ਸਭ ਤੋਂ ਵੱਡੀ ਅੱਜ ਮੇਰੀ ਟੈਨਸ਼ਨ ਇਹ ਸੀ ਕਿ ਮੈਂ ਕਿਹਾ ਚਲੋ ਆਟਾ ਭੇਜਦਾ। ਹੁਣ ਵਧੀਆ ਤਰੀਕੇ ਨਾਲ ਸਾਡਾ ਕੰਮ ਨਿਬੜ ਗਿਆ ਜੀ। ਬਾਕੀ ਦੇਖ ਲਓ, ਘਰ ਦੇ ਕੰਮ ਡੇਲੀ ਰੂਟੀਨ ਦੇ ਜੋ ਹੁੰਦੇ ਆ ਜੀ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਬਸ ਇਹੀ ਮੇਨ ਸੀਗਾ ਮੇਰਾ, ਇਹ ਕੰਮ ਹੋ ਗਿਆ, ਸਾਰੀ ਟੈਨਸ਼ਨ।
ਬਾਕੀ ਤੁਸੀਂ ਦੇਖਦੇ ਹੀ ਹੋ, ਗਰਮੀ ਹੋਵੇ ਕੁਛ ਹੋਵੇ ਜੀ, ਸਾਨੂੰ ਤੇ ਕੰਮ ਕਰਨੇ ਪੈਂਦੇ ਹੀ ਹੈ। ਪਿੰਡਾਂ ਦੇ ਵਿੱਚ ਵੈਸੇ ਵੀ ਬਹੁਤ ਜ਼ਿਆਦਾ ਕੰਮ ਕਰਦੇ ਆ ਤੇ ਵਧੀਆ ਵੀ ਲੱਗਦਾ, ਨਾਲੇ ਆਪਣੀ ਸਿਹਤ ਵੀ ਤੰਦਰੁਸਤ ਰਹਿੰਦੀ ਹੈ ਜੀ।
ਤੇ ਲਓ ਜੀ, ਇੱਧਰ ਸਾਡਾ ਚੁੱਲ੍ਹਾ ਟੁੱਟ ਗਿਆ ਸੀਗਾ। ਇਹ ਚੁੱਲ੍ਹਾ ਤੁਹਾਨੂੰ ਪਤਾ ਮੇਰਾ ਬਹੁਤ ਵਧੀਆ ਚੁੱਲ੍ਹਾ ਹੈ, ਮੈਨੂੰ ਬਹੁਤ ਪਸੰਦ ਹੈ, ਇਹਦੇ ਮੈਨੂੰ ਬੜਾ ਅੱਛਾ ਲੱਗਦਾ। ਹੁਣ ਸਮਝ ਨਹੀਂ ਆ ਰਹੀ, ਇਹਨੂੰ ਉੱਚਾ ਕਰਨਾ ਪੈਣਾ। ਇਹਦਾ ਨਾ ਆਹ ਟੁੱਟ ਗਿਆ, ਜੜਨਾ ਪੈਣਾ ਇਹਦਾ ਇੱਦਾਂ ਕਰਕੇ।
ਅੱਗੇ ਨਾ ਇਹ ਪਟੜੀ ਜੀ ਜਿਵੇਂ ਉਹ ਲਾਉਂਦੇ ਆ ਨਾ ਆਪਾਂ ਲੱਕੜ ਵਗੈਰਾ, ਗੋਹਾ ਵਗੈਰਾ ਸੌਖੇ ਤਰੀਕੇ ਨਾਲ, ਫਿਰ ਉਹ ਖਰਾਬ ਨਹੀਂ ਹੁੰਦੀ ਹੈਗੀ। ਇੱਕ ਇੱਟ ਹੋਰ ਦੇ, ਮਤਲਬ ਟੈਲ ਜੀ ਦੇ, ਜੋ ਨਾ ਟੈਲ ਜੀ ਨੀਚੇ ਇੱਕ ਹੋਰ ਟਕਾ ਦਈਏ, ਫਿਰ ਤਾਂ ਹੀ ਇਹ ਜੋੜ ਫੜੇਗਾ ਮਿੱਟੀ। ਮੈਂ ਕਿਹਾ ਚਲੋ ਇਹਨੂੰ ਹੀ ਠੀਕ ਕਰ ਲੈਂਦੀ ਹਾਂ, ਕਿਉਂਕਿ ਨਵਾਂ ਚੁੱਲ੍ਹਾ ਬਣਾਉਣਾ ਤਾਂ ਬਹੁਤ ਔਖਾ ਹੈ। ਇੱਕ ਤਾਂ ਲੱਕੜਾਂ ਨਹੀਂ ਮਿਲ, ਸੌਰੀ, ਮਿੱਟੀ ਨਹੀਂ ਮਿਲਦੀ ਅੱਜ ਕੱਲ੍ਹ, ਤੇ ਇੱਕ ਜੀ ਬਣਵਾ ਕਿਸੇ ਕੋਲੋਂ ਜੇ ਆਪਾਂ ਬਣਵਾਉਂਦੇ ਹਾਂ ਬਹੁਤ ਨਖਰੇ ਮਾਰਦੀ ਹੈ। ਇਸ ਕਰਕੇ ਮੈਨੂੰ ਹਮੇਸ਼ਾ ਇੱਦਾਂ ਹੀ ਹੁੰਦਾ ਕਿ ਆਪਣਾ ਕੰਮ ਮੈਂ ਖੁਦ ਹੀ ਕਰਾਂ। ਵੱਧ ਤੋਂ ਵੱਧ ਇਹੀ ਕੋਸ਼ਿਸ਼ ਹੁੰਦੀ ਵੀ ਜਿਹੜਾ ਕੰਮ ਹੈ ਜੋ ਸਾਡੇ ਵੱਸ ਦਾ ਨਾ, ਸਾਨੂੰ ਆਪ ਹੀ ਕਰਨਾ ਚਾਹੀਦਾ। ਇਹਦੇ ਤੇ ਨਾ ਇੱਕ ਤਾਂ ਬਾਲਣ ਘੱਟ ਲੱਗਦਾ ਚੁੱਲ੍ਹੇ ਤੇ, ਬਸ ਇਹਦਾ ਇਹ ਸੁੱਖ ਹੈ ਕਿ ਜਦੋਂ ਮਰਜ਼ੀ ਇਹਨੂੰ ਜਿੱਥੇ ਮਰਜ਼ੀ ਆਪਾਂ ਨਾ ਰੱਖ ਸਕਦੇ ਹਾਂ ਚੱਕ ਕੇ, ਇਹ ਹੋ ਜਾਂਦਾ। ਇਹ ਬਹੁਤ ਫੇਵਰੇਟ ਚੁੱਲ੍ਹਾ, ਬੜਾ ਪੁਰਾਣਾ ਚੁੱਲ੍ਹਾ, ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਚੁੱਲ੍ਹਾ ਸਾਡਾ ਇਹ। ਹੁਣ ਇਹ ਨਹੀਂ ਸਮਝ ਆਉਂਦੀ, ਇਹਦੇ ਨੀਚੇ ਨਾ ਮਿੱਟੀ ਲਾਣੀ ਪੈਣੀ ਆ, ਬਾਅਦ ਚੋਂ ਲਾਵਾਂਗੇ ਨਾ, ਪੱਕਾ ਹੋ ਜਾਏਗਾ ਜਦੋਂ। ਤੇ ਲਓ ਜੀ, ਇੱਧਰ ਬਲ ਗਈ ਸਾਡੀ ਅੱਗ, ਆਪਾਂ ਧਰਾਂਗੇ ਹੁਣ ਬੈਂਗਣ। ਅੱਜ ਨਾ ਭੜਥਾ ਬਣਾਉਣਾ ਸੀ, ਮੈਂ ਕਿਹਾ ਚਲੋ ਚੁੱਲ੍ਹਾ ਨਾ ਮੈਂ ਠੀਕ ਕਰਨਾ ਸੀ, ਉਹ ਚੁੱਲ੍ਹਾ ਸਾਡਾ ਟੁੱਟ ਗਿਆ ਥੋੜਾ ਜਿਹਾ, ਜਿਹੜਾ ਚੱਕਵਾਂ ਚੁੱਲ੍ਹਾ ਸੀ ਨਾ ਮੇਰਾ ਟੁੱਟ ਗਿਆ। ਮੈਂ ਕਿਹਾ ਚਲੋ ਨਾਲੇ ਇੱਧਰ ਬੈਂਗਣ ਬੈ ਭੁੰਨਣੇ ਰੱਖ ਦਿੰਨੇ ਆ, ਇਹ ਸਾਡੇ ਭੁੱਜ ਜਾਣਗੇ, ਤਦ ਤੱਕ ਆਪਾਂ ਹੋਰ ਵੀ ਕੰਮ ਨਿਬੜ ਜਾਣਗੇ। ਔਰ ਚੁੱਲ੍ਹੇ ਤੇ ਭੁੱਜੇ ਹੋਣ ਨਾ ਬੈਂਗਣ ਬਹੁਤ ਵਧੀਆ ਤਰੀਕੇ ਨਾਲ ਬਣਦੇ। ਜੇਕਰ ਤੁਸੀਂ ਵੀ ਬਣਾਉਂਦੇ ਹੋ ਨਾ, ਕੋਸ਼ਿਸ਼ ਕਰਿਆ ਕਰੋ ਕਿ ਚੁੱਲ੍ਹੇ ਤੇ ਭੁੰਨ ਕੇ ਬਹੁਤ ਸਵਾਦ ਬਣਦੇ ਆ। ਪਰ ਮੈਂ ਤਾਂ ਹੁਣ ਇੱਕ ਹੋਰ ਵੀ ਬਹੁਤ ਸੌਖਾ ਤਰੀਕਾ ਹੈ, ਬਿਨਾਂ ਭੁੰਨੇ ਵੀ ਬਣਦੇ ਆ, ਪਰ ਉਹ ਟੇਸਟ ਜਿਹਾ ਨਹੀਂ ਆਉਂਦਾ। ਬਣਾਉਣੇ ਨੂੰ ਤਾਂ ਆਪਾਂ ਬਿਨਾਂ ਭੁੰਨੇ ਵੀ ਬਣਾ ਲਈਏ, ਪਰ ਵਧੀਆ ਜਿਹਾ ਟੇਸਟ ਨਹੀਂ ਆਉਂਦਾ ਹੈਗਾ ਉਹ ਵਾਲਾ, ਫਿਰ ਗਿਰ ਜਾਂਦਾ। ਚਲੋ ਜੀ, ਤੇ ਲਓ ਜੀ ਆਪਾਂ ਬੈਂਗਣ ਭੁੰਨ ਲਏ ਨੇ, ਠੀਕ ਹੈ ਜੀ। ਬੈਂਗਣ ਭੁੰਨੇ, ਹੁਣ ਇਹਨਾਂ ਦਾ ਨਾ ਆਪਾਂ ਛਿਲਕਾ ਲਾਹ ਲਾਂਗੇ। ਇਹਨਾਂ ਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ ਕਿਉਂਕਿ ਸਵਾਹ ਵਗੈਰਾ ਨਾ ਲੱਗ ਜੇ, ਠੀਕ ਹੈ ਜੀ। ਹੁਣ ਛਿਲਕਾ ਲਾਹ ਕੇ ਆਪਾਂ ਇਹਨਾਂ ਨੂੰ ਮੈਸ਼ ਕਰ ਲੈਂਦੇ ਹਾਂ। ਤਦ ਤੱਕ ਆਪਾਂ ਆਪਣੇ ਵੈਸੇ ਪਿਆਜ਼ ਪਿਊਜ਼ ਮੈਂ ਕੱਟ ਕੇ ਤਿਆਰ ਕਰ ਲਿਆ, ਫਿਰ ਤੜਕਾ ਲਾਉਂਦੀ ਹਾਂ ਤੇ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕਿਹੜੇ ਤਰੀਕੇ ਨਾਲ ਬੈਂਗਣਾਂ ਦੀ ਸਬਜ਼ੀ ਬਣਾਉਂਦੀ ਹਾਂ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ।
ਤੇ ਲਓ ਜੀ, ਇੱਧਰ ਅੱਗ ਬਾਲੀ ਲਈ ਸੀ, ਬਲ ਰਹੀ ਸੀਗੀ ਸਾਡੀ, ਆਪਾਂ ਭੁੰਨੇ ਸੀ ਨਾ ਹੁਣ ਬੈਂਗਣ। ਮੈਂ ਕਿਹਾ ਚਲੋ ਲੱਗੇ ਲਾ ਦੇ ਇੱਥੇ ਹੀ ਆਪਾਂ ਬਣਾ ਲੈਂਦੇ ਹਾਂ ਆਪਣਾ ਭੜਥਾ ਵੀ। ਥੋੜਾ ਮੌਸਮ ਵੀ ਠੀਕ ਜਿਹਾ, ਜ਼ਿਆਦਾ ਉਹ ਨਹੀਂ ਹੈਗਾ। ਤੇ ਇੱਧਰ ਆਪਾਂ ਆਪਣਾ ਮਟੀਰੀਅਲ ਸਾਰਾ ਤਿਆਰ ਕਰਕੇ ਲੈ ਆਏ ਆ। ਇੱਧਰ ਦੇਖ ਲਓ, ਪਿਆਜ਼ ਕੱਟ ਲਏ, ਹਰੀਆਂ ਮਿਰਚਾਂ, ਠੀਕ ਹੈ ਜੀ, ਟਮਾਟਰ। ਇਹ ਹੈ ਸਾਡਾ ਬੈਂਗਣ ਜਿਹੜੇ ਆਪਾਂ, ਲਓ ਜੀ, ਇਹ ਵੀ ਆਪਾਂ ਆਪਣਾ ਢੱਕ ਲੈਂਦੇ ਆ ਸਾਰਾ ਕੁਝ, ਠੀਕ ਹੈ ਜੀ, ਕਿਉਂਕਿ ਨਾ ਮੱਖੀਆਂ ਬਹੁਤ ਨੇ ਅੱਜ ਕੱਲ੍ਹ, ਇਸ ਕਰਕੇ ਡਰ ਲੱਗਦਾ ਰਹਿੰਦਾ।
ਤੇਲ ਸਾਡਾ ਸੜ ਜਾਵੇ। ਤੇ ਲਓ ਜੀ, ਇੱਧਰ ਤੇਲ ਸਾਡਾ ਗਰਮ ਹੋ ਗਿਆ। ਇਹ 'ਚ ਨਾ ਆਪਾਂ ਲਾਲ ਮਿਰਚ ਥੋੜੀ ਜਿਹੀ ਭੁੰਨਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ ਨਾ, ਉਹ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਏ। ਜਦੋਂ ਇਹ ਕਾਲੀਆਂ ਜਿਹੀਆਂ ਹੋ ਜਾਂਦੀਆਂ ਨਾ, ਬਹੁਤ ਵਧੀਆ ਲੱਗਦੀਆਂ ਖਾਣ ਦੇ ਵਿੱਚ, ਮਤਲਬ ਸਬਜ਼ੀ ਹੋਵੇ ਜਾਂ ਤਰੀ ਵਾਲੀ ਸਬਜ਼ੀ, ਉਹ ਬੜੀ ਟੇਸਟੀ ਜਿਹੀ ਲੱਗਦੀ ਹੈ। ਇਸ ਕਰਕੇ ਮੈਂ ਪਹਿਲਾਂ ਹੀ ਭੁੰਨ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਹਲਕਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਜੀਰਾ। ਇਹਨਾਂ ਨੂੰ ਤਿਆਰ ਕਰ ਲਵਾਂ ਪਹਿਲਾਂ। ਤੇਲ ਬਹੁਤ ਗਰਮ ਹੋ ਗਿਆ, ਚੁੱਲ੍ਹੇ ਤੇ ਨਾ ਬਸ ਇਹੀ ਹੋ ਜਾਂਦਾ। ਹੁਣ ਪਾ ਲੈਂਦੇ ਆਪਣੇ ਪਿਆਜ਼। ਭੜਥੇ ਦੇ ਵਿੱਚ ਨਾ ਖੂਬ ਸਾਰੇ ਪਿਆਜ਼ ਪਾ ਲਓ, ਫਿਰ ਬਹੁਤ ਟੇਸਟੀ ਲੱਗਦੇ, ਵਧੀਆ ਲੱਗਦੇ ਆ, ਖਾਣ 'ਚ ਵੀ ਟੇਸਟ ਵਧੀਆ ਆਉਂਦਾ, ਠੀਕ ਹੈ ਜੀ। ਬਸ ਇਹਨਾਂ ਨੂੰ ਚੁੱਲ੍ਹੇ ਤੇ ਅਸੀਂ, ਮੈਂ ਕਿਹਾ ਚਲੋ ਹੁਣ ਬਣਾ ਲੈਂਦੇ ਹਾਂ। ਚੁੱਲ੍ਹੇ ਤੇ ਬਣੀ ਤਾਂ ਸਬਜ਼ੀ ਵੈਸੇ ਵੀ ਸਵਾਦ ਹੀ ਹੁੰਦੀ ਹੈ। ਜਿਹੜੀਆਂ ਭੈਣਾਂ ਚੁੱਲ੍ਹੇ ਤੇ ਬਣਾਉਂਦੀਆਂ ਨਾ, ਉਹ ਜ਼ਰੂਰ ਕਮੈਂਟਾਂ ਵਿੱਚ ਮੈਨੂੰ ਦੱਸਿਓ। ਬਹੁਤ ਵਧੀਆ ਲੱਗਦਾ। ਕਾਸ਼ ਇਹਦੇ ਨਾਲ ਤੰਦੂਰੀ ਰੋਟੀ ਬਣ ਜੇ ਨਾ। ਸਾਡਾ ਤੰਦੂਰ ਲਿਆਂਦਾ ਪਿਆ, ਪਰ ਮੈਂ ਦੇਖ ਲਓ ਸ਼ੁਰੂਆਤ ਹੀ ਨਹੀਂ ਹੋ ਰਹੀ ਉਹਦੀ, ਪਤਾ ਨਹੀਂ ਉਹਦਾ ਕਿੱਦਣ ਮਹੂਰਤ ਹੋਣਾ। ਤੇ ਲਓ ਜੀ, ਆ ਦੇਖੋ ਸਾਡੇ ਪਿਆਜ਼ ਹੋ ਗਏ ਥੋੜੇ ਜਿਹੇ ਭੁੱਜ ਗਏ, ਠੀਕ ਹੈ ਜੀ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾਵਾਂਗੇ ਜੀ ਨਮਕ, ਥੋੜੀ ਜਿਹੀ ਹਲਦੀ, ਠੀਕ ਹੈ ਜੀ, ਥੋੜੀ ਜਿਹੀ ਲਾਲ ਮਿਰਚ, ਵੈਸੇ ਮੈਂ ਹਰੀਆਂ ਪਾਈਆਂ, ਪੀਸਿਆ ਹੋਇਆ ਧਨੀਆ, ਗਰਮ ਮਸਾਲਾ, ਇਹ ਪਾ ਕੇ ਸਾਰਾ ਕੁਝ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਸਾਡੀ ਹਲਦੀ ਦਾ ਨਾ ਕੱਚਾਪਨ ਨਾ ਰਵੇ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ। ਚ ਨਾ ਕਹਿੰਦੇ ਟਮਾਟਰ ਜਿੰਨੇ ਵੀ ਮਰਜ਼ੀ ਪਾਓ ਵਧੀਆ ਹੁੰਦੇ ਆ, ਵੱਧ ਤੋਂ ਵੱਧ ਟਮਾਟਰ ਪਾਓ ਨਾ ਤੇ ਵਧੀਆ ਹੁੰਦਾ, ਖੱਟਾਪਨ ਜਿਹਾ ਬਹੁਤ ਟੇਸਟੀ ਮਤਲਬ ਬਣ ਜਾਂਦਾ ਭੜਥਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਤਾਂ ਕਿ ਸਾਡੇ ਜਿਹੜੇ ਟਮਾਟਰ ਹੈ ਨਾ ਭੁੱਜ ਜਾਣ। ਨਹੀਂ ਤੇ ਲਓ ਜੀ, ਆਹ ਦੇਖੋ ਸਾਡਾ ਮਸਾਲਾ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਆਹ ਦੇਖ ਲਓ ਕਿੰਨੇ ਵਧੀਆ ਤਰੀਕੇ ਨਾਲ ਭੁੱਜ ਗਿਆ ਨਾ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਜਿਹੜੇ ਬੈਂਗਣ ਹੈ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਵਾਰੀ ਜਦੋਂ ਵੀ ਕਦੀ ਭੁੰਨਦੇ ਹੁੰਦੇ ਨਾ, ਬਹੁਤ ਵਧੀਆ ਤਰੀਕੇ ਨਾਲ ਇਹਨੂੰ ਦੇਖ ਲਿਆ ਕਰੋ, ਠੀਕ ਹੈ ਜੀ। ਭੁੱਜ ਕੇ ਬਸ ਇਹ ਥੋੜਾ ਵਹਿਮ ਹੋ ਜਾਂਦਾ ਕਿ ਕੀੜਾ ਵਗੈਰਾ ਨਾ ਹੋਵੇ। ਉੱਦਾਂ ਜੇ ਆਪਾਂ ਕੱਟ ਕੇ ਦੂਸਰੇ ਤਰੀਕੇ ਨਾਲ ਬਣਾਉਂਦੇ ਹਾਂ, ਉਹਦੇ 'ਚ ਆਪਾਂ ਟੈਨਸ਼ਨ ਫਰੀ ਹੋ ਜਾਂਦੇ ਹਾਂ। ਮੈਂ ਸਾਰੇ ਚੰਗੀ ਤਰ੍ਹਾਂ ਚੈੱਕ ਕਰ ਲਏ ਸੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਇੱਦਾਂ ਹੀ ਪਾ ਦਾਂਗੇ ਇਹਦੇ ਵਿੱਚ, ਠੀਕ ਹੈ ਜੀ। ਆਹ ਦੇਖੋ ਸਾਰੇ ਬੈਂਗਣ ਹੁਣ ਇਹਦੇ ਵਿੱਚ ਹੀ ਪਾ ਦਾਂਗੇ। ਸਾਡੇ ਘਰ ਦੇ ਨਾ ਡੰਡੀ ਵਾਲੇ ਬੈਂਗਣ ਬਹੁਤ ਪਸੰਦ ਕਰਦੇ ਆ, ਨਿਸ਼ਾਨ ਤੇ ਉਹਦੇ ਪਾਪਾ। ਆ ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਬਿਲਕੁਲ, ਤਾਂ ਕਿ ਜਿਹੜੇ ਪਿਆਜ਼ ਦਾ ਮਸਾਲਾ ਹੈ, ਨਮਕ ਮਿਰਚ ਸਾਰਾ ਕੁਝ ਵਧੀਆ ਤਰੀਕੇ ਨਾਲ ਨਾ ਰਲ ਜਾਏ। ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੁੰਦੇ ਹੋ, ਮੈਨੂੰ ਆਪਣੇ ਆਪਣੇ ਤਰੀਕੇ ਜ਼ਰੂਰ ਸ਼ੇਅਰ ਕਰਿਆ ਕਰੋ।
ਕਿੱਦਾਂ ਲੱਗਿਆ ਮੇਰੀਆਂ ਰੈਸਿਪੀਆਂ? ਬਹੁਤ ਸਾਰੀਆਂ ਭੈਣਾਂ ਤਾਂ ਮੈਨੂੰ ਕਮੈਂਟ ਕਰਕੇ ਬਹੁਤ ਅੱਛੇ ਅੱਛੇ ਦੱਸਦੀਆਂ ਹੁੰਦੀਆਂ ਕਿ ਸਾਨੂੰ ਆਹ ਚੀਜ਼ ਵਧੀਆ ਲੱਗੀ, ਅਸੀਂ ਆਹ ਟਰਾਈ ਮਾਰੀ। ਇੱਕ ਭੈਣ ਨੇ ਮੈਨੂੰ ਛੋਲਿਆਂ ਦੀ ਦਾਲ ਦੀ ਦੱਸੀ ਸੀ ਕਿ ਬਹੁਤ ਵਧੀਆ ਬਣੀ। ਹਾਂਜੀ, ਜਿਹੜੀ ਵੀ ਸਬਜ਼ੀ ਅਸੀਂ ਬਣਾਉਂਦੇ ਹਾਂ ਜੀ, ਬਹੁਤ ਵਧੀਆ ਬਣਦੀ ਹੈ। ਇਸੇ ਤਰੀਕੇ ਨਾਲ ਨਾਲੇ ਬਿਲਕੁਲ ਸੌਖੀਆਂ ਸਿੰਪਲ ਰੈਸਿਪੀ ਹੈ। ਸਿਰਫ ਮੇਨ ਮੈਂ ਤਾਂ ਦੱਸਦੀ ਹੁੰਦੀ ਹਾਂ, ਕਈ ਬੱਚੇ ਬਾਹਰ ਹੁੰਦੇ ਐ, ਬੜਾ ਔਖਾ ਲੱਗਦਾ ਜਿਵੇਂ ਕੰਮ ਤੋਂ ਆਉਂਦੇ ਆ ਥੱਕੇ ਟੁੱਟੇ, ਨਾ ਮਨ ਕਰੇ। ਇਸ ਕਰਕੇ ਨਾ ਇਹ ਸੌਖੀਆਂ ਸੌਖੀਆਂ ਰੈਸਿਪੀਆਂ ਮੇਨ ਮੈਂ ਸਪੈਸ਼ਲ ਉਹਨਾਂ ਦੇ ਕਰਕੇ ਦੱਸਦੀ ਹਾਂ। ਔਰ ਕਾਫੀ ਜੁੜੇ ਹੋਏ ਆ ਮੇਰੇ ਨਾਲ, ਠੀਕ ਹੈ ਜੀ। ਬਹੁਤ ਸਾਰਾ thank you ਤੁਹਾਡਾ ਪਿਆਰ ਦੇਣ ਲਈ। ਲੋ ਜੀ, ਹੁਣ ਇਹਨੂੰ ਆ ਦੇਖੋ ਚੰਗੀ ਤਰ੍ਹਾਂ ਆਪਾਂ ਮਿਕਸ ਹੋ ਗਿਆ ਨਾ ਸਾਡਾ ਭੜਥਾ, ਤੁਸੀਂ ਦੇਖ ਰਹੇ ਹੋ ਐਨ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ। ਥੋੜੀ ਦੇਰ ਹੁਣ ਇਹਨੂੰ ਨਾ ਆਪਾਂ ਢੱਕ ਦਾਂਗੇ, ਠੀਕ ਹੈ ਜੀ। ਇਹਨੂੰ ਢੱਕ ਦੇਣਾ ਵਧੀਆ ਤਰੀਕੇ ਨਾਲ ਤਾਂ ਕਿ ਪੰਜ ਕੁ ਮਿੰਟ ਇਹਨੂੰ ਢੱਕਣ ਦੀ ਵਜ੍ਹਾ ਨਾਲ ਨਾ ਐਨ ਵਧੀਆ ਤਰੀਕੇ ਨਾਲ ਭਾਫ ਜੀ ਚਾਹ ਆ ਕੇ ਹੋਰ ਜ਼ਿਆਦਾ ਵਧੀਆ ਬਣ ਜੇ, ਅੜ ਜੀ ਜਾਵੇ, ਠੀਕ ਹੈ ਜੀ। ਥੋੜੀ ਅੱਗ ਜੀ ਕਰ ਦਿੰਨੇ ਆ ਤੇ ਬਸ ਇਹਦੇ ਇਹ ਚੀਜ਼ ਯਾਦ ਰੱਖਿਓ ਕਿ ਇਹਦੇ 'ਚ ਨਾ ਕੜਛੀ ਮਾਰਦੇ ਰਹੀਓ, ਆਪਣਾ ਮਿਕਸ ਹੁੰਦਾ ਰਹੇਗਾ। ਥੋੜੀ ਦੇਰ ਬਾਅਦ ਖੋਲ ਕੇ ਫਿਰ ਆਪਾਂ ਕੜਛੀ ਮਾਰਦੇ। ਜ਼ਿਆਦਾ ਦੇਰ ਪਕਾਉਣ ਦੀ ਤੇ ਲੋੜ ਨਹੀਂ ਹੁੰਦੀ ਕਿਉਂਕਿ ਆਪਣੇ ਬੈਂਗਣ ਭੁੱਜੇ ਹੋਏ ਆ ਨਾ ਵਧੀਆ ਤਰੀਕੇ ਨਾਲ। ਆ ਦੇਖੋ ਜੀ, ਲਓ ਜੀ, ਆ ਦੇਖੋ। ਤੁਸੀਂ ਇਹਨੂੰ ਚਾਹੇ ਤੰਦੂਰੀ ਰੋਟੀ ਨਾਲ ਖਾਓ, ਚਾਹੇ ਫੁਲਕੇ ਸਿੰਪਲ ਨਾਲ ਖਾਓ, ਚਾਹੇ ਤੁਸੀਂ ਚਾਵਲ ਦੇ ਨਾਲ ਖਾਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ ਸਬਜ਼ੀ, ਠੀਕ ਹੈ। ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ, ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਸਾਡਾ ਭੜਥਾ ਬਣ ਕੇ ਬਿਲਕੁਲ ਹੋ ਗਿਆ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਹਰਾ ਧਨੀਆ ਪਾਉਣ ਨਾਲ ਇਹਦਾ ਟੇਸਟ ਹੋਰ ਜ਼ਿਆਦਾ ਵੱਧ ਜਾਂਦਾ, ਇਸ ਕਰਕੇ ਮੈਂ ਹਰਾ ਧਨੀਆ ਪਾਤਾ, ਠੀਕ ਹੈ ਜੀ। ਹੁਣ ਕਦੇ ਆਪਾਂ ਅੰਦਰ ਲੈ ਜਾਂਦੇ ਆ। ਬਾਕੀ ਗਰਮੀ ਬਹੁਤ ਸੱਚੀ ਹੋ ਗਈ ਏ ਅੱਜ ਕੱਲ। ਗਰਮੀ ਦੇ ਵਿੱਚ ਨਾ ਚੁੱਲ੍ਹੇ ਤੇ ਕੰਮ ਕਰਨੇ ਥੋੜੇ ਔਖੇ ਜ਼ਰੂਰ ਲੱਗਦੇ ਆ, ਪਰ ਟੇਸਟੀ ਬਹੁਤ ਬਣਦੇ ਆ। ਥੋੜੀ ਮਿਹਨਤ ਕਰਨੀ ਪੈਂਦੀ ਹੈ, ਬਾਕੀ ਚੀਜ਼ ਸਬਜ਼ੀ ਬਹੁਤ ਅੱਛੀ ਬਣਦੀ ਹੈ। ਮੈਂ ਤਾਂ ਜਦੋਂ ਮਨ ਕਰੇ ਇਸੇ ਤਰ੍ਹਾਂ ਹੀ ਆਪਣਾ ਚੁੱਲ੍ਹਿਆਂ ਤੇ ਕਰਦੀ ਹਾਂ, ਮੈਨੂੰ ਸ਼ੌਂਕ ਵੀ ਹੈ, ਠੀਕ ਹੈ ਜੀ। ਬਾਕੀ ਮਿਲਦੇ ਆ ਤੁਹਾਨੂੰ ਹੋਰ ਕੰਮਾਂ ਦੇ ਨਾਲ, ਚੱਲਦੇ ਆ ਹੁਣ ਆਪਾਂ ਇਹਨੂੰ ਅੰਦਰ ਲੈ ਕੇ। ਇੱਧਰ ਆਪਾਂ ਭੜਥਾ ਬਣਾ ਕੇ ਲੈ ਆਏ ਸੀ, ਠੀਕ ਹੈ ਜੀ। ਮੈਂ ਕਿਹਾ ਚਲੋ ਹੁਣ ਦਹੀਂ ਦਾ ਰਾਇਤਾ ਪਾ ਲੈਣੇ। ਇੱਧਰ ਲੈ ਲਿਆ ਦਹੀਂ, ਦਹੀਂ ਪਾਵਾਂਗੇ ਆਪਾਂ ਪਿਆਜ਼ ਤੇ ਬੂੰਦੀ ਵਾਲਾ ਦਹੀਂ। ਤੁਹਾਨੂੰ ਪਤਾ ਗਰਮੀਆਂ ਦੀ ਸਪੈਸ਼ਲ ਸੌਗਾਤ ਹੁੰਦੀ ਹੈ ਤੇ ਗਰਮੀਆਂ 'ਚ ਸਾਨੂੰ ਖਾਸ ਕਰ ਖਾਣਾ ਚਾਹੀਦਾ, ਨਾਲੇ ਠੰਡਾ ਹੁੰਦਾ, ਬਹੁਤ ਵਧੀਆ ਵੀ ਲੱਗਦਾ, ਟੇਸਟ ਵੀ ਵਧੀਆ ਹੁੰਦਾ ਇਹਦਾ। ਤੇ ਇਹਦੇ ਨਾਲ ਜਿਵੇਂ ਆਪਾਂ ਸੁੱਕੀ ਸਬਜ਼ੀ ਵਗੈਰਾ ਕੁਝ ਬਣਾਉਂਦੇ ਆ ਤੇ ਉਹ ਆਪਾਂ ਉਹਦੇ ਨਾਲ ਦਹੀਂ ਵਗੈਰਾ ਬਣਾਈਏ ਨਾ ਤੇ ਬਹੁਤ ਵਧੀਆ ਤੇ ਬਹੁਤ ਟੇਸਟੀ ਲੱਗਦਾ ਹੈ ਨਾ ਜੀ। ਤੇ ਲਓ ਜੀ, ਇੱਧਰ ਮੈਂ ਕਿਹਾ ਰਾਇਤਾ ਪਾ ਦਿੰਨੀ ਆ। ਕਿਹਨੂੰ ਕਿਹਨੂੰ ਦਹੀਂ ਪਸੰਦ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੈਨੂੰ ਕਈ ਵਾਰੀ ਮੈਂ ਕੁਛ ਨਾ ਕੁਛ ਕੁਐਸਚਨ ਪੁੱਛਦੀ ਹੁੰਦੀ ਹਾਂ, ਪਰ ਮੇਰੀਆਂ ਕਈ ਕਮੈਂਟਾਂ ਮਤਲਬ ਗੱਲਾਂ ਦਾ ਮੈਨੂੰ ਜਵਾਬ ਨਹੀਂ ਮਿਲਦਾ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ। ਲਓ ਜੀ, ਹੁਣ ਆਪਾਂ ਤਾਜ਼ਾ ਤਾਜ਼ਾ ਖਾਣਾ, ਨਾਲ ਦੀ ਨਾਲ ਆਪਾਂ ਹੁਣ ਪਾ ਲੈਂਦੇ ਹਾਂ ਜੀ ਨਮਕ, ਪੀਸੀ ਹੋਈ ਕਾਲੀ ਮਿਰਚ, ਠੀਕ ਹੈ ਜੀ। ਇਹਦੇ ਨਾਲ ਹੋਰ ਜ਼ਿਆਦਾ ਵਧੀਆ ਜਿਹਾ ਬਣ ਜਾਏਗਾ। ਤੇ ਲਓ ਜੀ, ਹੁਣ ਬਣਾ ਲੈਂਦੇ ਆਪਾਂ ਫੁਲਕੇ, ਹੁਣ ਨਾਲ ਦੀ ਨਾਲ ਖਵਾਵਾਂਗੇ ਰੋਟੀ, ਠੀਕ ਹੈ ਜੀ। ਫਿਰ ਮੈਂ ਵੀਡੀਓ ਦਾ ਕਰੂੰਗੀ ਐਂਡ, ਕਿਉਂਕਿ ਵੀਡੀਓ ਮੇਰੀ ਬਹੁਤ ਲੰਬੀ ਹੋ ਜਾਂਦੀ ਹੈ।
ਲੋ ਜੀ, ਦਹੀਂ ਤਿਆਰ ਹੋ ਗਿਆ ਸਾਡਾ। ਆ ਜਾਓ ਜਿਹਨੇ ਜਿਹਨੇ ਖਾਣਾ ਬੂੰਦੀ ਵਾਲਾ ਰਾਇਤਾ। ਬਣਾ ਲਈ ਆਪਾਂ ਫੁਲਕੇ, ਠੀਕ ਹੈ ਜੀ। ਬਾਕੀ ਆ ਜਾਓ ਜਿਹਨੇ ਜਿਹਨੇ ਖਾਣੇ ਨੇ, ਕਿਹਨੂੰ ਕਿਹਨੂੰ ਪਸੰਦ ਹੈ ਭੜਥਾ ਫੁਲਕੇ। ਵੈਸੇ ਤਾਂ ਮੇਰਾ ਮਨ ਸੀ ਕਿ ਤੰਦੂਰ ਵਾਲੀ ਰੋਟੀ ਬਣਾਵਾਂ, ਪਰ ਮੇਰੇ ਕੋਲ ਬਿਲਕੁਲ ਟਾਈਮ ਨਹੀਂ ਸੀਗਾ। ਟਾਈਮ ਬਹੁਤ ਹੋ ਚੁੱਕਿਆ ਸਾਡਾ, ਵੱਜ ਗਿਆ ਜੀ ਸਵਾ ਇੱਕ ਹੋ ਚੁੱਕਿਆ। ਡੇਢ ਵਜੇ ਤੱਕ ਮੈਨੂੰ ਹੁੰਦਾ ਦੁਪਹਿਰ ਦੀ ਰੋਟੀ ਨਾ ਕਲੀਅਰ ਕਰਕੇ ਦੋ ਵਜੇ ਫਿਰ ਥੋੜਾ ਆਰਾਮ ਕਰੀਦਾ, ਫਿਰ ਤਿੰਨ ਵਜੇ ਨਾ ਮੈਂ ਵੀਡੀਓ ਅਪਲੋਡ ਕਰਨੀ ਹੁੰਦੀ ਹੈ। ਬਿਲਕੁਲ ਵੀ ਟਾਈਮ ਨਹੀਂ ਹੁੰਦਾ, ਥੋੜਾ ਰੈਸਟ ਦਵਾਂਗੇ ਆਪਣੇ ਆਪ ਨੂੰ, ਠੀਕ ਹੈ ਜੀ। ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਵੀਡੀਓ ਕਿੱਥੋਂ ਦੇਖਦੇ ਪਏ ਹੋ, ਠੀਕ ਹੈ ਜੀ, ਕਿੱਥੋਂ ਦੇਖ ਰਹੇ, ਕਿੱਥੇ ਕਿੱਥੇ ਤੱਕ ਮੇਰੀ ਵੀਡੀਓ ਪਹੁੰਚ ਰਹੀ ਹੈ, ਕਿੰਨਾ ਕਿੰਨਾ ਨੂੰ ਮੇਰੀ ਰੈਸਿਪੀ ਪਸੰਦ ਆਈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।